PF ਭਰਵਾਉਣ ਆਏ ਸੀ ਕਿ ਅਸੀਂ ਮੇਰਾ PF ਭਰਦੇ ਵੀ ਉਹ ਨਹੀਂ ਭਰਦਾ ਜੋ ਕੰਪਨੀ ਵਿੱਚ ਸੀਗਾ ਨਾ, ਕਿ ਮੈਨੂੰ ਸਭ ਤਰੀਕੇ ਆ ਕਿ PF ਭਰਨਾ, ਕੁਛ ਵੀ ਕਰਨਾ। ਚਲੋ ਮੈਂ ਕੋਈ ਗੱਲ ਨਹੀਂ, ਮੈਂ ਤੁਹਾਡਾ ਭਰਨਾ, ਫ੍ਰੀ ਭਰਨਾ, ਇਹ 'ਚ ਕੋਈ ਗੱਲ ਨਹੀਂ, ਆਪਾਂ ਕਿਹੜਾ ਪੈਸੇ ਤੇ ਲੱਗੇ ਲੈਣਾ ਆ। ਮੈਂ ਉਹਦਾ PF ਭਰਿਆ, ਉਹਨੇ ਪੈਸੇ ਕਢਵਾਏ, ਹਰ ਚੀਜ਼ ਉੱਥੇ ਕੰਮ ਹੋਇਆ, ਠੀਕ ਹੈ ਨਾ। ਮੈਂ ਹਰੇਕ ਦਾ ਭਰ ਦਿੰਦਾ ਉੱਥੇ, ਕਿਉਂਕਿ ਸਾਨੂੰ ਕੰਮ ਆਉਂਦੇ ਆ ਦੀ, ਠੀਕ ਹੈ ਨਾ।
ਫਿਰ ਜਿਨ੍ਹਾਂ ਦਾ ਭਰਦੇ ਸਾਰੇ ਪ੍ਰਪੋਜ਼ ਕਰਦੇ ਸੀ ਕਿ ਇਹਨੇ ਕੀਤਾ?
ਉਹਨੇ ਕੀਤਾ ਮੈਨੂੰ।
ਜਾਂ ਕਿ ਜੇ ਸਿਆਣੀਆਂ ਸੀਗੀਆਂ ਕਿ ਮੈਂ ਕੁਆਰਾ, ਕਿ ਤੁਸੀਂ ਆਪਣੇ ਮੁੰਡੇ ਦਾ ਕਿਸੇ ਇਹਦਾ ਲੇਡੀ ਨਾਲ ਕਰਾ ਸਕਦੇ, ਤਾਂ ਆਲਰੇਡੀ ਵਿਆਹ ਹੋ ਚੁੱਕਾ, ਬੱਚੇ ਆ, ਤੁਸੀਂ ਇਹ ਗੱਲ ਨਹੀਂ ਕੀਤੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਪਤਾ ਕੀ ਗੱਲ, ਮੈਨੂੰ ਜ਼ਰੂਰਤ ਸੀਗੀ, ਠੀਕ ਆ, ਕਿਉਂਕਿ ਮੈਂ ਬਾਹਰ 10 ਸਾਲ ਲਾਏ, ਆਪਣੇ ਭਰਾਵਾਂ ਦਾ ਵਿਆਹ ਕੀਤਾ, ਸਭ ਕੁਝ। ਮੈਂ ਛੋਟਾ ਸੀ, ਵੱਡਿਆਂ ਦਾ ਵਿਆਹ ਕੀਤਾ, ਪਰ ਮੇਰਾ ਉਹ ਨਹੀਂ ਕਰਨ ਵੇਲੇ ਨਾ, ਪਤਾ ਕੀ ਗੱਲ ਆ, ਆਪਣਾ ਮਤਲਬ ਕੱਢ ਗਏ ਸੀਗੇ। ਇਸ ਗੱਲੋਂ ਮੈਂ ਮਾਰ ਖਾ ਗਿਆ। ਚੱਲ ਮੈਂ ਕਿਹਾ ਮੈਂ ਵੀ ਆਪਣਾ ਘਰ ਵਸਾ ਤੇ ਪੂਰਾ ਜਾਣੀ ਕਿ ਸਾਡਾ ਉੱਥੇ ਕਰਵਾਇਆ, ਮੇਰੇ ਹਾਰ ਹੁਰ ਪਾਏ ਜੋ ਵੀ ਹੈ ਨਾ, ਉੱਥੇ ਸਾਡਾ ਆਪਣਾ ਚੁੰਨੀ ਚੜਾਵਾ ਕਰ।
ਤੁਹਾਨੂੰ ਕਾਹਲ ਸੀ ਕਿ ਮਤਲਬ ਦੇਖਣ ਗਈ, ਇਹ ਤਾਂ ਸੁਣਿਆ ਕਿ ਦੇਖਣ ਗਏ ਕੁੜੀ ਚੁੰਨੀ ਚੜਾ ਕੇ ਲੈ ਆਂਦੀ, ਇਹ ਨਹੀਂ ਪਹਿਲੀ ਵਾਰ ਸੁਣਿਆ ਕਿ ਦੇਖਣਾ ਇਹ ਮੁੰਡੇ ਤੇ ਸਿਹਰਾ ਲਾਤਾ।
ਹਾਂਜੀ ਹਾਂ ਹਾਂ, ਉਹੀ ਗੱਲ ਹੋਈ ਜੋ ਉਹਨਾਂ ਦਾ ਉੱਥੇ ਉਸ ਵੇਲੇ ਸੀਗਾ ਉੱਥੇ ਵੀ ਹਾਂ ਵੀ ਮੈਂ ਇਹਨਾਂ ਵਿਆਹ ਕਰਾਉਣਾ ਹੀ ਕਰਾਉਣਾ ਆ। ਜੋ ਪਾਗਲਪਨ ਸੀਗਾ ਉਹ ਮੈਂ ਤੁਹਾਨੂੰ ਫੋਨ ਤੇ ਵੀ ਦਿਖਾ ਦਾਂ। ਨਿਕਲ ਗਈ ਤੇ ਇੱਕ ਮੈਂ ਮੁੰਦੀ ਦੁਬਈ ਤੋਂ ਲੈ ਕੇ ਆਇਆ ਸੀ ਬਣਾ ਕੇ ਹੋਏ, ਉਹ ਲੈ ਗਈ, ਤੇ ਝਾਂਜਰਾਂ ਮੈਂ ਉੱਥੋਂ ਰਾਹੋਂ ਤੋਂ ਬਣਵਾਈਆਂ ਸੀਗੀਆਂ, ਉਹ ਲੈ ਕੇ ਨਿਕਲ ਗਈ ਉਹ। ਮੈਂ ਜਦੋਂ ਕੰਮ ਤੋਂ ਵਾਪਸ ਘਰੇ ਆਇਆ, ਉਹ ਸਾਰਾ ਹੀ ਨਾ ਜੋ ਕੁਛ ਨਾ ਬੈਗ ਬੂਗ ਪੇਟੀਆਂ।
ਨਹੀਂ, ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਉਹਦਾ ਪਤੀ ਹੈ ਕਿ ਸੱਚੀ ਮਰਿਆ?
ਪਤਾ ਹੀ ਦਾ ਮੈਨੂੰ 2 ਮਹੀਨੇ ਬਾਅਦ ਪਤਾ ਲੱਗਿਆ ਸੀਗਾ ਵੀ ਜਿੰਦਾ ਆ ਉਹ, ਵੀ ਹੈਗਾ ਆ।
ਫਿਰ ਉਹਦਾ ਤਲਾਕ ਨਹੀਂ ਹੋਇਆ ਪਹਿਲੇ ਪਤੀ ਨੇ, ਤੁਹਾਡੇ ਨਾਲ ਦੂਜਾ ਵਿਆਹ ਕਿੱਦਾਂ ਕਰਾ ਲਿਆ?
4 ਦਿਨ ਹੋ ਗਏ ਅੱਜ।
ਫਿਰ ਬੱਚਿਆਂ ਦੀ ਕੋਈ ਕਾਲ ਨਹੀਂ ਆਈ?
ਬੱਚਿਆਂ ਤੋਂ ਉਹਨੇ ਸਿਖਾ ਦਿੱਤਾ ਕਿ ਨਹੀਂ ਅਸੀਂ ਉੱਥੇ ਨਹੀਂ ਜਾਣਾ ਇੱਦਾਂ ਇੰਨੀ, ਜਿਸ ਤਰ੍ਹਾਂ ਪਹਿਲੇ ਬਾਪ ਨੂੰ ਕਹਿੰਦੇ ਸੀ ਨਹੀਂ ਇਹ ਸਾਡਾ ਪੇ ਨਹੀਂ ਹੈਗਾ ਨਾ, ਉਸ ਤਰ੍ਹਾਂ ਨਾ ਫੋਟੋ ਦਿਖਾਣੀ ਸੀ। ਇਹ ਮੈਂ ਪੁੱਛਿਆ ਕੌਣ ਆ, ਫੋਟੋ ਦੇ ਫੋਨ ਵਿੱਚ ਸੀਗੀ ਉਸ ਬੰਦੇ ਇਨਸਾਨ ਦੀ ਜਿਹਨਾਂ ਨਾਲ ਪਹਿਲਾਂ ਵਿਆਹ ਹੋਇਆ ਸੀਗਾ। ਉਹ ਕਹਿੰਦੇ ਅਸੀਂ ਨਹੀਂ ਇਹਨੂੰ ਜਾਣਦੇ, ਇਹ ਪਾਪੀ ਆ। ਇੱਕ ਰਾਵਣ ਨੂੰ ਬਣਾਤਾ ਸੀਗਾ, ਉਹ ਉਸ ਤਰ੍ਹਾਂ ਰਾਖਸ਼, ਉਹ ਰਾਖਸ਼ ਉਹ ਮੈਨੂੰ ਨਹੀਂ ਸਾਬਤ ਕਰ ਦਿੱਤਾ, ਠੀਕ ਹੈ ਨਾ।
ਤੇ ਹੁਣ ਦੂਜਾ ਰਾਵਣ ਤੁਸੀਂ
ਉਸ ਪਿੰਡ, ਹਾਂ ਉਸ ਪਿੰਡ ਚਲੇ ਗਿਆ ਮੇਰੀ, ਮੈਂ ਨਹੀਂ ਆਉਣਾ ਹੈਗਾ ਇੱਦਾਂ ਤੇ ਫਲਾਣਾ ਗੱਲਬਾਤ ਹੈ।
ਆ ਜਿੱਥੇ ਸਹੁਰੇ ਪਿੰਡ ਆ
ਮੈਂ ਕਿਹਾ ਵੀ ਮੈਂ ਜੇ ਕੁੰਡਾ ਖੋਲ੍ਹਿਆ, ਅੰਦਰ ਦੇਖਿਆ ਹਰ ਚੀਜ਼ ਗਿਆ। ਮੈਂ ਕਿਹਾ ਉਹ ਕਿੱਥੇ ਆ? ਕਹਿੰਦੀ ਮੈਂ 1 ਸਾਲ ਤੇ ਤੋਂ ਰਹੀ ਹਾਂ, ਮੈਂ ਉਹਦਾ ਕਿਰਾਇਆ ਪੂਰਾ ਕਰ ਲਿਆ।
ਆ ਜਾਣਾ।
ਵਾਪਸ ਆਵੇ ਤੇ ਔਰ ਮੇਰਾ ਜੋ ਚੋਰੀ ਕਰਕੇ ਲੈ ਗਈ ਆ ਉਹ ਸਾਰਾ ਕੁਝ ਮੈਨੂੰ ਵਾਪਸ ਮਿਲਣਾ ਚਾਹੀਦਾ ਹੈ
ਵਸਾਉਣਾ ਚਾਹੁੰਦੇ ਦੁਬਾਰਾ ਤੇ
ਜੀ।
ਵਸਾਉਣਾ ਵੀ ਚਾਹੁੰਦੇ ਹੋ?
ਹਾਂਜੀ, ਵਸਾਉਣਾ ਚਾਹੁੰਦਾ।
ਤੇ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਲੱਗਦਾ ਤੁਸੀਂ ਕਨਫਿਊਜ਼ ਹੋ।
ਨਹੀਂ ਕਨਫਿਊਜ਼ ਨਹੀਂ, ਪਤਾ ਕੀ ਗੱਲ ਹੈ ਵੀਰ ਜੀ, ਇੱਕ ਘਰ ਬਸ ਜਾਵੇ ਤਾਂ ਸਭ ਤੋਂ ਵਧੀਆ ਗੱਲ ਆ।
ਚਲੋ ਕਿਸੇ ਦਾ ਪਹਿਲਾਂ ਉੱਜੜਿਆ ਤਾਂ ਤੁਹਾਡਾ ਵਸਿਆ ਸੀ, ਜੇ ਉਹੀ ਬਸ ਹੁਣ ਈਵਨ ਆਮ ਕਨਫਿਊਜ਼ ਸਾਰੀ ਗੱਲ। ਸੁੱਖਾਂ ਵਿੱਚ ਸਾਨੂੰ ਕੋਈ ਯਾਦ ਨਹੀਂ ਕਰਦਾ ਸੀ, ਹਰ ਇੱਕ ਦੀ ਮੰਗਦੇ ਹਾਂ ਸੁੱਖ ਦੋਸਤੋ, ਇੱਥੇ ਜਿਹਦਾ ਮਰਜ਼ੀ ਫੋਨ ਚੱਕ ਲਈਏ, ਹਰ ਇੱਕ ਨੂੰ ਕੋਈ ਨਾ ਕੋਈ ਹੁੰਦਾ ਹੈ ਡਾਢਾ ਦੁੱਖ ਦੋਸਤੋ, ਹਰ ਇੱਕ ਨੂੰ ਕੋਈ ਨਾ ਕੋਈ ਹੁੰਦਾ ਹੈ ਡਾਢਾ ਦੁੱਖ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ Nawanshahr ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਨੇ ਜਸਵੀਰ ਜੀ।
ਜਸਵੀਰ ਹੋਣਾ ਨੇ ਤਕਰੀਬਨ ਕੱਲ੍ਹ ਪਰਸੋਂ ਦਿਨ ਵਿੱਚ ਸਾਨੂੰ 70-80 ਕਾਲਾਂ ਕਰ ਲਈਆਂ। ਮਨ ਵਿੱਚ ਕਿੰਨੀ ਪੀੜ ਹੋਵੇਗੀ, ਮਨ ਵਿੱਚ ਕਿੰਨੀ ਉਦਾਸੀ ਹੋਵੇਗੀ, ਮਨ ਕਿੰਨਾ ਮਾਯੂਸ ਹੋਵੇਗਾ, ਤੁਸੀਂ ਸਮਝ ਸਕਦੇ ਹੋ। ਲੇਕਿਨ ਇਹ ਆਪਣੀ ਮਾਯੂਸੀ ਦੇ ਨਾਲ ਦੀ ਨਾਲ ਤੁਹਾਨੂੰ ਜਾਗਰਤ ਕਰਨਾ ਚਾਹੁੰਦੇ ਆ, ਆਗਾਹ ਕਰਨਾ ਚਾਹੁੰਦੇ ਆ। ਜੋ ਧੋਖਾ ਇਹਨਾਂ ਨਾਲ ਹੋਇਆ, ਇਹ ਨਹੀਂ ਚਾਹੁੰਦੇ ਕਿ ਕਿਸੇ ਹੋਰ ਨਾਲ ਹੋਵੇ। ਕੋਈ ਇਨਸਾਨ ਦੇ ਜ਼ਿੰਦਗੀ ਵਿੱਚ ਆਉਂਦਾ, ਇਹਨਾਂ ਨਾਲ ਪਿਆਰ ਪੈਂਦਾ, ਸ਼ਾਦੀ ਦੇ ਬੰਧਨ 'ਚ ਬੰਨ੍ਹਦੇ ਆ ਇਹਨਾਂ ਦੇ ਕਹਿਣ ਦੇ ਮੁਤਾਬਕ, ਤੇ ਉਸ ਤੋਂ ਬਾਅਦ ਉਹ ਇਨਸਾਨ ਇਹਨਾਂ ਨੂੰ ਬਿਨਾਂ ਦੱਸੇ ਘਰੋਂ ਚਲੇ ਜਾਂਦਾ। ਤਸਵੀਰਾਂ ਇਹਨਾਂ ਨੇ ਮੈਨੂੰ ਦਿਖਾਈਆਂ, ਤਸਵੀਰਾਂ ਵਿੱਚੋਂ ਪ੍ਰਤੀਤ ਹੁੰਦਾ ਕਿ ਜਿਵੇਂ ਆਪਸ ਵਿੱਚ ਬਹੁਤ ਪਿਆਰ ਹੋਵੇ। ਲੇਕਿਨ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤਸਵੀਰਾਂ ਵਿੱਚ ਨਾਲ ਹੋਣ ਵਾਲਾ ਸਾਥੀ ਨਹੀਂ ਹੁੰਦਾ, ਜਿਹੜਾ ਤਕਲੀਫ 'ਚ ਨਾਲ ਹੋਵੇ ਉਹ ਸਾਥੀ ਹੁੰਦਾ। ਜਿਹਦੀ ਵਜ੍ਹਾ ਤੁਸੀਂ ਤਕਲੀਫ 'ਚ ਆ ਜਾਓ, ਉਹ ਛੱਡ ਜਾਵੇ, ਇਹੀ ਬਿਹਤਰ ਹੁੰਦਾ। ਲੇਕਿਨ ਕੀ ਔਕੜ ਆਈ, ਕੀ ਤਕਲੀਫ ਆਈ, ਕਿਵੇਂ ਸ਼ੁਰੂਆਤ ਹੋਈ, ਸਾਰੀ ਜਾਣਕਾਰੀ ਤੁਸੀਂ ਰੱਖ ਸਕਦੇ ਜੀ।
ਦੇਖੋ ਜੀ, ਮੇਰਾ ਨਾਮ ਜਸਵੀਰ ਸਿੰਘ ਹੈ ਤੇ ਪਿੰਡ ਗੜ੍ਹੀ ਫਤਿਹ ਖਾਂ ਹੈ।
ਹਾਂ ਹਾਂ,
ਸਾਡਾ ਮਿਲਣ ਹੋਇਆ ਸੀ ਸਲੂਜਾ ਫੈਕਟਰੀ ਦੇ ਵਿੱਚ, ਠੀਕ ਹੈ ਨਾ।
ਠੀਕ ਹੈ।
ਸਤਿੰਦਰ ਕੌਰ ਉਸ ਲੇਡੀ ਦਾ ਨਾਂ ਆ।
ਅਸੀਂ ਇੱਥੇ ਗੱਲ ਮੈਂਸ਼ਨ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਇਹ ਨਾਂ ਲੈ ਰਹੇ ਉਹ ਕਾਲਪਨਿਕ ਨਾਂ ਆ, ਹਾਲੇ ਇਹ ਉਹਨਾਂ ਦਾ ਨਾਮ ਜਿਹੜਾ ਆ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦੇ। ਹੁਣ ਦੱਸੋ ਸਟੋਰੀ ਕਿਵੇਂ ਸ਼ੁਰੂ ਹੋਈ
ਤੇ ਸਾਡਾ ਜੋ ਮਿਲਣ ਹੋਇਆ ਸਲੂਜਾ ਫੈਕਟਰੀ ਦੇ ਵਿੱਚ ਹੋਇਆ ਜੀ। ਉੱਥੇ ਉਹ ਹਰ ਲੇਡੀਜ਼ ਨੂੰ ਕਹਿ ਰਹੀ ਸੀ ਕਿ ਮੈਂ ਪੇਕੇ ਵੀ ਦੁਖੀ ਹਾਂ ਅਤੇ ਸਹੁਰੇ ਵੀ ਦੁਖੀ ਹਾਂ।
ਜੀ?
ਅਤੇ ਉਸ ਵੇਲੇ ਮੈਂ ਕੁਆਰਾ ਸੀਗਾ ਅਤੇ ਮੈਂ 10 ਸਾਲ ਦੁਬਈ ਵਿੱਚ ਲਾਏ ਆ ਕੇ ਮੈਂ ਉੱਥੇ ਰਹਿ ਰਿਹਾ ਸੀਗਾ।
ਹਾਂ,
ਅਤੇ ਉਹਨਾਂ ਨੇ ਮੈਨੂੰ ਪ੍ਰਪੋਜ਼ ਕੀਤਾ ਕਿ ਮੈਂ ਤੁਹਾਡੇ ਨਾਲ ਸ਼ਾਦੀ ਕਰਨਾ ਚਾਹੁੰਦਾ, ਕਿਉਂਕਿ ਪਿਆਰ ਸ਼ਾਦੀ।
ਮਤਲਬ ਇੱਕ ਮੈਰਿਡ ਲੇਡੀ ਨੇ ਤੁਹਾਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਸ਼ਾਦੀ ਕਰਨਾ ਚਾਹੁੰਦੀ ਆ।
ਜੀ ਜੀ,
ਤੁਸੀਂ ਕੁਆਰੇ ਸੀਗੇ, ਤੁਸੀਂ ਕਿਹੜੀ ਕੰਟਰੀ ਗਏ ਹੋਏ ਸੀਗੇ?
ਮੈਂ ਦੁਬਈ ਵਿੱਚ ਗਿਆ ਸੀਗਾ ਜੀ।
ਤੇ ਫਿਰ ਆ ਕੇ ਤੁਸੀਂ ਇੱਥੇ ਕਿਸੇ ਫੈਕਟਰੀ 'ਚ ਕੰਮ ਕਰਨਾ ਸ਼ੁਰੂ ਕੀਤਾ।
ਜੀ ਜੀ, ਸਲੂਜਾ ਫੈਕਟਰੀ ਵਿੱਚ ਜੀ।
ਠੀਕ ਹੈ, ਠੀਕ ਹੈ।
ਦੇਖੋ ਜੀ, ਜਿਹੜਾ ਵਿਆਹ ਦਾ ਬੰਧਨ ਆ ਇਹ ਪਵਿੱਤਰ ਰਿਸ਼ਤਾ ਹੈ ਇੱਕ, ਠੀਕ ਹੈ ਨਾ।
ਹੂੰ ਹੂੰ
ਇਹ ਕੋਈ ਵੀ ਸੋਚ ਸਮਝ ਕਰਨਾ ਚਾਹੀਦਾ, ਪਰ ਮੇਰੇ ਤੋਂ ਤਾਂ ਗਲਤੀ ਹੋ ਗਈ, ਠੀਕ ਹੈ ਨਾ, ਕਿ ਪਿਆਰ ਦੇ ਵਸ ਵਿੱਚ ਆ ਕੇ ਕੁਛ ਵੀ ਆ, ਠੀਕ ਹੈ ਨਾ।
ਨਹੀਂ, ਪਰ ਜਦ ਤੁਹਾਨੂੰ ਲੇਡੀ ਨੇ ਕਿਹਾ ਸੀ ਮੈਂ ਆਲਰੇਡੀ ਮੈਰਿਡ ਹਾਂ, ਉਦੋਂ ਨਹੀਂ ਸੋਚਿਆ ਕਿ ਮੈਂ ਗਲਤੀ ਕਰ ਰਿਹਾ?
ਦੇਖੋ ਜੀ, ਉਹ ਦੱਸ ਰਹੀ ਸੀ ਕਿ ਮੇਰਾ ਜੋ ਹਸਬੈਂਡ ਆ ਉਹਦੀ ਮੌਤ ਹੋ ਚੁੱਕੀ ਆ ਅਤੇ ਉਹ 8 ਸਾਲ ਹੋ ਗਏ ਪ੍ਰਦੇਸ਼ ਗਏ ਹੋਏ ਨੂੰ, ਉਹਦੀ ਹੋ ਗਈ ਡੈੱਥ।
ਪਰਦੇਸ 'ਚ ਹੋ ਗਈ?
1 ਰੁਪਈਆ ਵੀ ਉਸਨੇ ਟ੍ਰਾਂਸਫਰ ਇੱਧਰ ਨਹੀਂ ਕੀਤਾ।
ਨਹੀਂ, ਇਹ ਗੱਲ ਦੱਸੋ, ਪਰਦੇਸ 'ਚ ਉਹਨੇ ਕੀ ਕਿਹਾ ਕਿ ਪਰਦੇਸ 'ਚ ਮੌਤ ਹੋ ਗਈ ਜਾਂ ਕਿੱਥੇ ਹੋ ਗਈ?
ਜੀ ਹਾਂਜੀ, ਪ੍ਰਦੇਸ਼ ਦੇ ਵਿੱਚ ਜੀ, ਪ੍ਰਦੇਸ਼ ਦੇ ਵਿੱਚ ਉਹਦੀ ਡੈਥ ਹੋ ਗਈ ਆ, ਮੌਤ ਹੋ ਗਈ ਆ।
ਅੱਛਾ।
ਨਾ ਕਿ ਪੈਸਾ ਉਹਨੇ ਪਾਇਆ ਆ ਅਤੇ ਨਾ ਕਿ ਇਹਨੇ ਕੁਛ ਕੋਈ ਕਾਲ ਕਰਦੀ ਰਹੀ ਆ ਕਿ ਨਹੀਂ ਉਹਦਾ ਗੱਲਬਾਤ ਹੋਈ, ਇਹਨੇ ਕੋਈ ਜਾਦੂ ਟੂਣੇ ਵੀ ਕਰਵਾਏ। ਕਿ
ਇਹ ਕਿੰਨੀ ਪੁਰਾਣੀ ਗੱਲ ਹੈ?
ਇਹ ਤਕਰੀਬਨ 1 ਸਾਲ 4 ਮਹੀਨੇ ਪਹਿਲਾਂ ਹੀ ਗੱਲ ਆ, 24 ਅਪ੍ਰੈਲ ਨੂੰ ਸਾਡਾ ਵਿਆਹ ਹੋਇਆ।
ਤੁਹਾਡੀ ਏਜ ਕਿੰਨੀ ਸੀ ਉਦੋਂ?
ਮੇਰੀ 34 ਸਾਲ ਲਾ ਲਓ ਜੀ।
34 ਸਾਲ। ਤੁਹਾਡੀ 34 ਤੇ ਜ਼ਾਹਿਰ ਜੀ ਗੱਲ ਹੈ, ਲੇਡੀ ਤੇ ਜੇ ਵਿਆਹ ਪਹਿਲਾਂ ਹੋ ਚੁੱਕਾ, ਉਹਦੀ ਵੀ 30 ਦੇ ਲਾਗੇ ਸ਼ਾਗੇ, ਕਿਉਂਕਿ ਤੁਹਾਡੇ ਤੋਂ ਵੱਧ ਸੀ।
ਹਾਂਜੀ, ਉਹਦੀ ਵੱਧ ਸੀ।
ਬੱਚੇ ਸੀ ਪੁੱਛਿਆ?
ਹਾਂਜੀ, ਨਹੀਂ ਬੱਚੇ ਉਹਨੇ ਪਹਿਲਾਂ ਉਸ ਵੇਲੇ ਦੱਸਿਆ ਨਹੀਂ ਸੀ, ਠੀਕ ਹੈ ਨਾ।
ਹੂੰ
ਬੱਚੇ ਜਦੋਂ ਗੱਲ ਅੱਗੇ ਵੱਧਦੀ ਗਈ ਆ, ਫਿਰ ਉਹਨੇ ਦੱਸਿਆ ਵੀ ਹਾਂ ਵੀ ਮੇਰੇ ਬੱਚੇ ਵੀ ਹੈਗੇ ਆ।
ਹੂੰ
ਉਸ ਵੇਲੇ ਨਹੀਂ ਦੱਸਿਆ ਸੀਗਾ ਵੀ ਮੇਰੇ ਬੱਚੇ ਆ।
ਫਿਰ ਤੁਸੀਂ ਮਨਾ ਕਰ ਦਿੰਦੇ ਕਿ ਮੈਨੂੰ ਤੂੰ ਝੂਠ ਬੋਲਿਆ ਕਿ ਤੇਰੇ ਬੱਚੇ ਵੀ ਆ, ਤੇ ਮੈਂ
ਨਹੀਂ, ਜਦੋਂ ਬੰਦਾ ਉਸਨੇ ਮੈਨੂੰ ਪਿਆਰ ਦੇ ਵਿੱਚ ਫਸਾ ਲਿਆ ਇਹੋ ਜਿਹਾ ਨਾ ਜੀ, ਅਟੈਚਮੈਂਟ ਹੋ ਗਈ ਆ।
ਅਟੈਚਮੈਂਟ ਹੋ ਗਈ। ਪਹਿਲਾਂ ਪ੍ਰਪੋਜ਼ ਤੁਸੀਂ ਕੀਤਾ ਕਿ ਉਹਨੇ ਕੀਤਾ?
ਨਹੀਂ, ਉਹ ਉਸਨੇ ਕੀਤਾ ਜੀ।
ਹੂੰ
ਉਹ ਮੇਰੇ ਕੋਲ PF ਭਰਵਾਉਣ ਆਏ ਸੀ ਕਿ ਅਸੀਂ ਮੇਰਾ PF ਭਰਦੇ, ਵੀ ਉਹ ਨਹੀਂ ਭਰਦਾ ਜੋ ਕੰਪਨੀ ਵਿੱਚ ਸੀਗਾ ਨਾ, ਕਿ ਮੈਨੂੰ ਸਭ ਤਰੀਕੇ ਆ ਕਿ PF ਭਰਨਾ, ਕੁਛ ਵੀ ਕਰਨਾ। ਚਲੋ ਮੈਂ ਕੋਈ ਗੱਲ ਨਹੀਂ, ਮੈਂ ਤੁਹਾਡਾ ਭਰ ਦੇਣਾ, ਫ੍ਰੀ ਭਰ ਦੇਣਾ, ਇਹ 'ਚ ਕੋਈ ਗੱਲ ਨਹੀਂ, ਆਪਾਂ ਕਿਹੜਾ ਪੈਸੇ ਤੇ ਲੱਗੇ ਲੈਣਾ ਆ।
ਹੂੰ
ਮੈਂ ਉਹਦਾ PF ਭਰਿਆ, ਉਹਨੇ ਪੈਸੇ ਕਢਵਾਏ, ਹਰ ਚੀਜ਼ ਉੱਥੇ ਕੰਮ ਹੋਇਆ, ਠੀਕ ਹੈ ਨਾ। ਮੈਂ ਹਰੇਕ ਦਾ ਭਰ ਦਿੰਦਾ ਉੱਥੇ, ਕਿਉਂਕਿ ਸਾਨੂੰ ਕੰਮ ਆਉਂਦੇ ਆ ਇੱਦਾਂ, ਠੀਕ ਹੈ ਨਾ।
ਫਿਰ ਜਿਨ੍ਹਾਂ ਦਾ ਭਰਦੇ ਸਾਰੇ ਪ੍ਰਪੋਜ਼ ਕਰਦੇ ਸੀ ਕਿ ਇਹਨੇ ਕੀਤਾ?
ਉਹਨੇ ਕੀਤਾ ਮੈਨੂੰ, ਉਹਨੇ ਕੀਤਾ ਅਤੇ ਬਾਕੀ ਹੋਰ ਵੀ ਕੁੜੀਆਂ ਨੂੰ ਜਦੋਂ ਦੁੱਖ ਦੱਸਦੀ ਸੀ ਇਹ ਕਿ ਜੱਸੀ ਇਹ ਵਿਆਹ ਚਾਹੁੰਦੀ ਹੈ ਵੀ ਤੁਸੀਂ ਇਹਨਾਂ ਵੀ ਆਪਸ ਵਿੱਚ ਜੇ ਤੁਹਾਡੀ ਮਿਲਦੀ ਆ ਜੀ।
ਹੂੰ ਅੱਛਾ, ਬਾਕੀ ਕੁੜੀਆਂ ਨੇ ਵਿਚੋਲਗਿਰੀ ਕੀਤੀ। ਅੱਛਾ।
ਨਹੀਂ, ਜ਼ਿਆਦਾ ਨਹੀਂ ਕੀਤੀ, ਦੋ ਤਿੰਨ ਸੀ ਜਿਹੜੀਆਂ ਸਿਆਣੀ ਬਣੀਆਂ ਸੀਗੀਆਂ, ਉਹ ਕਹਿੰਦੀ ਵੀ ਇਹ ਵੀ ਦੁਖੀ ਆ, ਠੀਕ ਆ, ਜੱਸੀ ਤੈਨੂੰ ਵੀ ਇੱਕ ਜੀਵਨ ਸਾਥੀ ਲੋੜ ਆ, ਠੀਕ ਆ, ਤੇਰੇ ਵੀ ਸੱਟ ਲੱਗੀ ਹੋਈ ਆ।
ਹੂੰ ਨਹੀਂ, ਪਰ ਫਿਰ ਤੁਸੀਂ ਕਹਿਣਾ ਸੀਗਾ ਕਿ ਜੇ ਸਿਆਣੀਆਂ ਸੀਗੀਆਂ ਕਿ ਮੈਂ ਕੁਆਰਾ, ਕਿ ਤੁਸੀਂ ਆਪਣੇ ਮੁੰਡੇ ਦਾ ਕਿਸੇ ਇਹਦਾ ਲੇਡੀ ਨਾਲ ਕਰਾ ਸਕਦੇ ਤਾਂ ਆਲਰੇਡੀ ਵਿਆਹ ਹੋ ਚੁੱਕਾ, ਬੱਚੇ ਆ, ਤੁਸੀਂ ਇਹ ਗੱਲ ਨਹੀਂ ਕੀਤੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਪਤਾ ਕੀ ਗੱਲ, ਮੈਨੂੰ ਜ਼ਰੂਰਤ ਸੀਗੀ, ਠੀਕ ਆ, ਕਿਉਂਕਿ ਮੈਂ ਬਾਹਰ 10 ਸਾਲ ਲਾਏ, ਆਪਣੇ ਭਰਾਵਾਂ ਦਾ ਵਿਆਹ ਕੀਤਾ, ਸਭ ਕੁਝ। ਮੈਂ ਛੋਟਾ ਸੀ, ਵੱਡਿਆਂ ਦਾ ਵਿਆਹ ਕੀਤਾ, ਪਰ ਮੇਰਾ ਉਹ ਨਹੀਂ ਕਰਨ ਵੇਲੇ ਨਾ, ਪਤਾ ਕੀ ਗੱਲ ਆ, ਆਪਣਾ ਮਤਲਬ ਕੱਢ ਗਏ ਸੀਗੇ। ਇਸ ਗੱਲੋਂ ਮੈਂ ਮਾਰ ਖਾ ਗਿਆ। ਚੱਲ ਮੈਂ ਕਿਹਾ ਮੈਂ ਵੀ ਆਪਣਾ ਘਰ ਵਸਾ ਲਵਾਂ, ਕਿ ਮੈਂ ਵੀ ਆਪਣਾ ਘਰ ਵਸਾ ਲਵਾਂ।
ਤੁਹਾਨੂੰ ਕਾਹਲ ਸੀ ਕਿ ਛੇਤੀ? ਹਾਂ, ਠੀਕ ਹੈ, ਕਾਹਲ ਸੀ ਵਿਆਹ ਦੀ।
ਅਤੇ ਉਸ ਨੂੰ ਵੀ ਇਹ ਤਾਂ ਸੀ ਹਾਂ ਵੀ ਇਹ ਮੇਰੇ ਹੱਥ ਆ ਗਿਆ, ਵੀ ਇਹਨੂੰ ਲੋੜ ਆ ਅਤੇ ਮੈਂ ਇਹਨਾਂ ਕਰਵਾ ਲਵਾਂ। ਚਲ ਮੈਂ ਭਲਾ ਕੀਤਾ, ਹੋ ਗਈ, ਅਤੇ ਮੈਂ ਵੀ ਭਲਾ ਕੀਤਾ।
ਚਲੋ ਮੁੱਕ ਦੀ ਗੱਲ, ਤੁਹਾਡੀ ਅਟੈਚਮੈਂਟ ਹੋ ਗਈ। ਹਾਂ, ਠੀਕ ਹੈ।
ਫਿਰ ਹੌਲੀ ਹੌਲੀ ਉਹਨੇ ਦੱਸਿਆ ਕਿ ਮੇਰੇ ਬੱਚੇ ਆ, ਠੀਕ ਹੈ ਨਾ, ਦੋ ਮੇਰੇ ਬੱਚੇ ਆ।
ਹੂੰ
ਮੈਂ ਕੋਈ ਗੱਲ ਨਹੀਂ। ਉਹ ਕਹਿੰਦੀ ਆਪਾਂ ਲੈ ਕੇ ਨਹੀਂ ਆਉਣੇ, ਜੇ ਲੋੜ ਵੀ ਤਾਂ ਲੈ ਕੇ ਆਉਣੇ ਆ। ਮੈਂ ਕਿਹਾ ਵੀ ਲੈ ਕੇ ਆਉਣੇ ਤਾਂ ਵੀ ਕੋਈ ਗੱਲ ਨਹੀਂ, ਲੈ ਕੇ ਆਉਣੇ ਤਾਂ ਵੀ ਕੋਈ ਗੱਲ ਨਹੀਂ, ਠੀਕ ਹੈ ਨਾ।
ਹੂੰ
ਫਿਰ ਜਿਸ ਤਰ੍ਹਾਂ ਅੱਗੇ ਗੱਲ ਵੱਧਦੀ ਗਈ ਵੱਧਦੀ ਗਈ, ਕਹਿੰਦੀ ਮੇਰੀ ਮੰਮੀ ਕਹਿੰਦੀ ਤੈਨੂੰ ਦੇਖਣਾ ਉੱਥੇ, ਠੀਕ ਹੈ ਨਾ, ਵੀ ਤੈਨੂੰ ਮੁੰਡਾ ਜੋ ਹੈਗਾ ਉਹ ਦੇਖਣਾ ਆ। ਉਹ ਜਨਰਲ ਕੈਟਾਗਰੀ 'ਚੋਂ ਸੀ, SC category ਦੇ ਵਿੱਚੋਂ ਸੀਗੇ, ਠੀਕ ਹੈ ਨਾ।
ਹੂੰ
ਕਹਿੰਦੀ ਤੂੰ ਜੀ ਹਾਂਜੀ।
ਇੰਟਰਕਾਸਟ, ਠੀਕ ਹੈ।
ਉਹ ਕਹਿੰਦੇ ਤੂੰ ਰਾਜਸਥਾਨ ਮਜਾਰੇ ਉੱਥੇ ਆ ਜੀ, ਠੀਕ ਹੈ ਨਾ।
ਹੂੰ
ਮੈਂ ਉੱਥੇ ਚਲਾ ਗਿਆ ਅਤੇ ਇਹਨੇ ਇੱਕ ਨਕਲੀ ਮਾਤਾ, ਉਸ ਵੇਲੇ ਅਸਲੀ ਸੀ, ਮੈਨੂੰ ਪਤਾ ਨਕਲੀ ਆ ਉਹ, ਉਸ ਵੇਲੇ ਨਹੀਂ ਮੈਨੂੰ ਪਤਾ ਸੀ।
ਉਸ ਵੇਲੇ ਅਸਲੀ ਸੀ ਤਾਂ ਹੁਣ ਨਕਲੀ ਕਿੱਦਾਂ ਹੋ ਗਈ?
ਹਾਂ, ਮੈਨੂੰ ਨਹੀਂ ਪਤਾ ਉਹ ਨਕਲੀ, ਤੁਹਾਨੂੰ ਮੈਂ ਦੱਸਦਾ।
ਹੂੰ
ਉਸ ਵੇਲੇ ਇੱਕ ਮਾਤਾ ਅਤੇ ਦੋ ਤਿੰਨ ਜਨਾਨੀਆਂ ਹੋਰ ਸੀਗੀਆਂ, ਦੋ ਔਰਤਾਂ, ਠੀਕ ਹੈ ਨਾ ਜੀ, ਜੋ ਸੀਗੀਆਂ ਵਿੱਚ ਉਹਦੇ ਨਾਲ, ਟੋਟਲ ਪੰਜ ਸੀਗੀਆਂ, ਦੋ ਸੀਗੀਆਂ ਜੋ ਵਿੱਚ ਪੰਗਾ ਪਾਉਣ ਵਾਲੀਆਂ ਸੀਗੀਆਂ ਉਸ ਵੇਲੇ।
ਹੂੰ ਹੂੰ
ਉਹਨਾਂ ਨੇ ਪੂਰਾ ਜਾਣੀ ਕਿ ਸਾਡਾ ਉੱਥੇ ਕਰਵਾਇਆ, ਮੇਰੇ ਹਾਰ ਹੁਰ ਪਾਏ ਜੋ ਵੀ ਹੈ ਨਾ, ਉੱਥੇ ਸਾਡਾ ਆਪਣਾ ਚੁੰਨੀ ਚੜਾਵਾ ਕਰ।
ਮਤਲਬ ਦੇਖਣ ਗਈ, ਇਹ ਤਾਂ ਸੁਣਿਆ ਕਿ ਦੇਖਣ ਗਏ ਕੁੜੀ ਚੁੰਨੀ ਚੜਾ ਕੇ ਲੈ ਆਂਦੀ, ਇਹ ਨਹੀਂ ਪਹਿਲੀ ਵਾਰ ਸੁਣਿਆ ਕਿ ਦੇਖਣਾ ਹੈ ਮੁੰਡੇ ਦੇ ਸਿਹਰਾ ਲਾਤਾ।
ਹਾਂਜੀ ਹਾਂ, ਹਾਂ, ਉਹੀ ਗੱਲ ਜੋ ਉਹਨਾਂ ਦਾ ਉੱਥੇ ਉਸ ਵੇਲੇ ਸੀਗਾ ਉੱਥੇ ਵੀ ਹਾਂ ਵੀ ਮੈਂ ਇਹਨਾਂ ਵਿਆਹ ਕਰਾਉਣਾ ਹੀ ਕਰਾਉਣਾ ਆ।
ਹੂੰ
ਜੋ ਪਾਗਲਪਨ ਸੀਗਾ ਉਹ ਮੈਂ ਤੁਹਾਨੂੰ ਫੋਨ 'ਤੇ ਵੀ ਦਿਖਾ ਸਕਦਾ ਹਾਂ, ਸੁਣਾ ਸਕਦਾ ਹਾਂ, ਠੀਕ ਹੈ ਨਾ।
ਹੂੰ ਹੂੰ
ਜੋ ਉਸ ਵੇਲੇ ਉੱਥੇ ਫੈਕਟਰੀ ਵਿੱਚ ਕੁੜੀਆਂ ਸੀਗੀਆਂ ਸਿਆਣੀਆਂ, ਉਹ ਵੀ ਤੁਹਾਨੂੰ ਦੱਸ ਦੇਣਗੇ ਹਾਂ ਵੀ ਇਹ ਗੱਲ ਹੋਈ ਆ, ਇੱਦਾਂ ਸਭ ਕੁਛ ਹੋਇਆ।
ਹੂੰ
ਉਹ ਵੀ ਹੈਰਾਨ ਸੀਗੀਆਂ ਵੀ ਜੱਸੀ ਤੇਰੇ ਨਾਲ ਇਹ ਹੋ ਕੀ ਗਿਆ ਇੱਦਾਂ।
ਵੀ ਵਿਆਹ ਕਿਉਂ ਹੋ ਗਿਆ, ਕਿ ਉਹ ਚੱਲ ਕਿਉਂ ਗਈ?
ਹਾਂ, ਤੁਹਾਨੂੰ ਦੱਸਦਾ ਕਿੱਦਾਂ ਹੋਈ ਵੀ ਜੱਸੀ ਵੀ
ਮੈਨੂੰ ਲੱਗਦਾ ਤੁਹਾਡੀ ਅਟੈਚਮੈਂਟ ਬਹੁਤ ਜ਼ਿਆਦਾ, ਹੁਣ ਵੀ ਗੱਲ ਕਰਦੇ ਤੁਹਾਨੂੰ ਸਰੂਰ ਜਿਹਾ ਚੜੀ ਜਾਂਦਾ, ਇਸ਼ਕ ਹੋ ਗਿਆ ਸੀ।
ਇਸ਼ਕ ਤਾਂ ਚਲੋ ਹੋਈ ਆ, ਪਤਾ ਕੀ ਗੱਲ, ਇਸ਼ਕ ਤਾਂ ਅਲੱਗ ਚੀਜ਼ ਆ।
ਹੂੰ ਹੂੰ
ਇੱਕ ਹੁੰਦਾ ਹੈ ਨਾ ਜੋ ਜੀਵਨ ਸਾਥੀ ਮਿਲਦਾ ਔਰ ਭਰੋਸਾ, ਉਹ ਗੱਲ ਵੱਖਰੀ ਆ, ਠੀਕ ਹੈ ਨਾ।
ਭਰੋਸਾ।
ਕਿਤੇ ਆਪਾਂ ਕਿੱਥੇ
ਪਰ ਤੁਸੀਂ ਕੁੱਟਦੇ ਮਾਰਦੇ ਤਾਂ ਨਹੀਂ ਜਿਹੜਾ ਛੱਡ ਕੇ ਚਲੇ ਗਏ?
ਨਹੀਂ ਕੁੱਟਿਆ ਮਾਰਿਆ ਤਾਂ ਨਾ, ਮੇਰੇ ਭਤੀਜੇ ਭਤੀਜੀਆਂ ਆ, ਕਦੇ ਉਹ ਵੀ ਨਾ ਵਿਚਾਰੇ ਸਵਰਗਾਂ ਵਾਂਗੂ ਮੇਰੇ ਕੋਲ ਆ ਕੇ ਰਹਿੰਦੇ ਆ ਵੀ ਚਾਚਾ ਜੀ ਸਾਡਾ ਸਭ ਕੁਛ ਆ। ਇਸ ਵੇਲੇ ਵੀ ਸਾਡੇ ਪਿੰਡ ਦੇ ਵਿੱਚ ਆ, ਠੀਕ ਹੈ ਨਾ।
ਚਲੋ ਅੱਗੇ ਕੀ ਹੋਇਆ, ਵਿਆਹ ਕਰਾ ਕੇ ਤੁਸੀਂ ਘਰ ਆ ਗਏ,
ਸੁਣ ਲਓ ਉੱਥੇ ਜੋ ਹੋਇਆ ਇੱਦਾਂ।
ਆਪਾਂ ਛੱਡੀਏ, ਹੋਇਆ ਕੀ ਤੁਹਾਡਾ, ਕਿਵੇਂ ਸਮਾਨ ਲੈ ਕੇ ਘਰ ਆ ਗਏ, ਕਿੰਨੀ ਦੇਰ ਤੁਸੀਂ ਇਕੱਠੇ ਰਹੇ
ਹਾਂ ਸੁਣਾਦਾ। ਅਸੀਂ ਉੱਥੇ ਰਹੇ ਤੇ ਸਾਨੂੰ ਸਾਡਾ ਗੁਆਂਢੀ ਪਿਆਰਾ ਸਿੰਘ ਫੌਜੀ, ਉਹ ਫੌਜੀ ਆ, ਸਰਕਾਰੀ ਬੰਦਾ ਆ, ਉਹ ਸਾਨੂੰ ਉੱਥੋਂ ਲੈ ਕੇ ਪਿੰਡ ਤੱਕ ਆਇਆ ਇੱਦਾਂ। ਤਕਰੀਬਨ ਸਾਨੂੰ 1 ਸਾਲ ਹੋ ਗਿਆ ਉੱਥੇ ਰਹਿੰਦਿਆਂ ਨੂੰ।
ਜੀ?
1 ਸਾਲ ਹੋਇਆ ਤੇ ਇੱਕ ਦੋ ਵਾਰ ਚਾਂਸ ਹੋਇਆ ਵਿੱਚ ਇਹ ਕਹਿੰਦੀ ਵੀ ਮੈਨੂੰ ਮੇਰੇ ਉੱਥੋਂ ਪੁਰਾਣੇ ਸਹੁਰਿਆਂ ਤੋਂ ਜ਼ਮੀਨ ਦਾ ਲਾਲਚ, ਕਹਿੰਦੇ ਵੀ ਤੈਨੂੰ ਦੋ ਤਿੰਨ ਖੇਤ ਦੇਣੇ ਆ, ਤੂੰ ਉੱਥੇ ਨੂੰ ਆ ਜਾ ਵਾਪਸ, ਆਹ ਕਰਨਾ ਕੁਛ ਵੀ ਇੱਦਾਂ। ਤੇ ਹੁਣ ਮੈਂ 11 ਤਰੀਕ ਨੂੰ ਮੈਂ ਕੰਮ 'ਤੇ ਸੀ ਇੱਥੇ, ਉਹ ਪਿੱਛੋਂ ਮੈਨੂੰ ਕਹਿੰਦੀ ਰਹੀ ਤੂੰ ਬਾਹਰ ਚੱਲ ਜਾ, ਬਾਹਰ ਚੱਲ ਜਾ। ਮੈਂ ਆਪਣੀ ਮੰਮੀ ਕੋਲੋਂ ਵੀ ਪੈਸੇ ਲਏ ਜੋ ਆਪਣੇ ਮੇਰੇ ਵੱਡੇ ਭਰਾ ਨਾਲ ਰਹਿ ਰਹੀ ਅੱਧੀ, ਮੈਂ ਆਪਣੇ ਵੀ ਜੋੜੇ ਸੀਗੇ, ਉਹ ਪੈਸੇ ਲੈ ਕੇ ਨਿਕਲ ਗਈ। ਤੇ ਇੱਕ ਮੈਂ ਮੁੰਦੀ ਦੁਬਈ ਤੋਂ ਲੈ ਕੇ ਆਇਆ ਸੀ ਬਣਾ ਕੇ ਹੋਏ, ਉਹ ਲੈ ਗਈ। ਤੇ ਝਾਂਜਰਾਂ ਮੈਂ ਉੱਥੋਂ ਰਾਹੋਂ ਤੋਂ ਬਣਵਾਈਆਂ ਸੀਗੀਆਂ, ਉਹ ਲੈ ਕੇ ਨਿਕਲ ਗਈ ਉਹ। ਮੈਂ ਜਦੋਂ ਕੰਮ ਤੋਂ ਵਾਪਸ ਘਰੇ ਆਇਆ, ਉਹ ਸਾਰਾ ਹੀ ਨਾ ਜੋ ਕੁਛ ਨਾ ਬੈਗ ਬੂਗ ਪੇਟੀਆਂ।
ਨਹੀਂ, ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਉਹ ਉਹਦਾ ਪਤੀ ਹੈ ਕਿ ਸੱਚੀ ਮਰਿਆ,
ਪਤੀ ਦਾ ਮੈਨੂੰ 2 ਮਹੀਨੇ ਬਾਅਦ ਪਤਾ ਲੱਗਿਆ ਸੀਗਾ ਵੀ ਜਿੰਦਾ ਆ ਉਹ, ਵੀ ਹੈਗਾ ਆ।
ਫਿਰ ਉਹਦਾ ਤਲਾਕ ਨਹੀਂ ਹੋਇਆ, ਪਹਿਲੇ ਪਤੀ ਨੇ ਤੁਹਾਡੇ ਨਾਲ ਦੂਜਾ ਵਿਆਹ ਕਿੱਦਾਂ ਕਰਾ ਲਿਆ?
ਉਹੀ ਗੱਲ ਆ, ਉੱਥੇ ਮੈਂ ਤੁਹਾਡੇ ਕੋਲ ਆਉਣਾ ਵੀ ਇਹ ਜਿਹੜਾ ਫਰੋਡ ਮੇਰੇ ਨਾਲ ਹੋ ਗਿਆ ਆ, ਠੀਕ ਹੈ ਨਾ। ਇੱਕ ਹੁੰਦਾ ਵੀ ਤਲਾਕ ਕਰਵਾ ਕੇ ਦੂਸਰੇ ਬੰਦੇ ਨਾਲ ਵਿਆਹ ਕਰਵਾਉਣਾ, ਇੱਕ ਹੁੰਦਾ ਇੱਕ ਝਾਂਸਾ ਨਕਲੀ ਮਾਂ-ਬਾਪ ਖੜੇ ਕਰ ਦਿੰਦੇ ਵੀ ਹਾਂ ਵੀ ਵਿਆਹ ਕਰਵਾ ਲਿਆ ਜਾਂ ਕਿਤੇ ਪੈਸਾ ਅੜ ਕੇ ਆ ਗਿਆ ਉੱਥੋਂ ਲੈ ਕੇ ਫਰਾਰ ਹੋ ਜਾਓ। ਇਹ ਕੰਮ ਉਹ ਹੋਇਆ ਵੀਰ ਜੀ, ਠੀਕ ਹੈ ਨਾ। ਜੇ ਉਹਨੇ ਵਿਆਹ ਕਰਾਉਣਾ,
ਤੇ ਪਰ ਤੁਸੀਂ ਜਦੋਂ ਵਿਆਹ ਹੋਇਆ, ਮੰਨ ਲਓ ਬੰਦਾ ਕਿਸੇ ਨਾਲ ਵਿਆਹ ਕਰਾਉਂਦਾ, ਪੂਰੀ ਪੜਤਾਲ ਕਰਦਾ, ਪੂਰਾ ਪੁਖਤਾ ਜਾਣਕਾਰੀ ਹਾਸਲ ਕਰਦਾ ਕਿ ਇਹਦਾ ਪਤੀ ਸੱਚੀ ਮਰਿਆ ਕਿ ਨਹੀਂ।
ਹਾਂਜੀ,
ਉਹਦੇ ਸਹੁਰੇ ਪਿੰਡ ਦੇ ਜਾ ਕੇ ਲੋਕਾਂ ਨਾਲ ਗੱਲ ਕਰਨੀ ਸੀ, ਪੇਕੇ ਪਿੰਡ ਜਾਣਾ ਸੀ, ਕਿਸੇ ਰਿਸ਼ਤੇਦਾਰੀ 'ਚ ਜਾਣਾ ਸੀਗਾ, ਫਿਰ ਹੀ ਪਤਾ ਲੱਗਣਾ। ਤੁਸੀਂ ਮਤਲਬ ਅੱਖਾਂ ਬੰਦ ਕਰਕੇ ਕਿਵੇਂ ਆਪਣੇ ਸਿਰ ਤੇ ਸਿਹਰਾ ਸਜਾ ਲਿਆ?
ਅੱਖਾਂ ਬੰਦ ਕਰ ਉਹੀ ਤੁਹਾਨੂੰ ਦੱਸਣ ਜਾ ਰਿਹਾ ਕਿ ਉਹ ਕਹਿੰਦੇ ਵੀ ਤੂੰ ਮੇਰੀ ਮੰਮੀ ਤੁਹਾਨੂੰ ਦੇਖਣਾ ਚਾਹੁੰਦੀ ਆ, ਇਹਦਾ ਮਤਲਬ ਹੈ।
ਨਹੀਂ, ਪਰ ਤੁਸੀਂ ਆਫਟਰ ਜਿੱਦਾਂ ਤੁਸੀਂ ਕਹਿੰਦੇ 2 ਮਹੀਨੇ ਬਾਅਦ ਪਤਾ ਲੱਗ ਗਿਆ, ਫਿਰ ਤੁਸੀਂ ਉਹਨੂੰ ਉਦੋਂ ਕਿਹਾ ਨਹੀਂ ਕਿ ਮਹੀਨੇ ਪਹਿਲਾਂ ਕੁਝ ਹੋਰ ਕਹਿੰਦੀ ਸੀਗੀ ਤੇ ਹੁਣ ਕੁਝ ਹੋਰ ਸਥਿਤੀ ਨਿਕਲ ਆਈ ਆ?
ਹਾਂਜੀ, ਹੁਣ ਇੱਕ ਤਾਂ ਹੁੰਦਾ ਅਣਖੀ ਬੰਦਾ, ਇੱਕ ਹੁੰਦੀ ਆ ਕਿ ਬੇਗੈਰਤ, ਹਾਂ ਵੀ ਕਿਤੇ ਇੱਧਰ ਮੂੰਹ ਮਾਰ ਲਿਆ ਉੱਧਰ ਮਾਰ ਲਿਆ। ਤੇ ਅਸੀਂ ਮੈਂ ਕਿਹਾ ਚਲ ਹੁਣ ਘਰ ਵਸਿਆ ਤਾਂ ਹੁਣ ਆਪਾਂ ਉਹਨੂੰ ਕੀ ਕਹਿਣਾ ਆ।
ਤੇ ਬੱਚੇ ਫਿਰ ਉਹਦੇ ਮੁੜ ਕੇ ਤੁਹਾਡੇ ਕੋਲ ਰਹੇ?
ਨਹੀਂ, ਬੱਚੇ ਮੈਂ ਰੱਖੇ ਆ, ਬੱਚਿਆਂ ਨੂੰ ਮੈਂ ਪੜ੍ਹਾਇਆ ਲਿਖਾਇਆ ਸਕੂਲ ਦੇ ਵਿੱਚ, ਮੈਂ ਉਹਨਾਂ ਨਾਂ ਤੱਕ ਲਿਆ, ਸਭ ਕੁਛ ਆ। ਪਿੱਛੋਂ ਉਹ ਦੱਸਦੀ ਕਿ ਫੇਲ ਹੋ ਗਿਆ ਇੱਕ ਪੰਜਵੀਂ ਚੋਂ ਇੱਕ ਛੇਵੀਂ ਵਿੱਚੋਂ।
ਹਾਂ, ਤਸਵੀਰਾਂ ਵੀ ਤੁਸੀਂ ਜਿੱਦਾਂ ਦਿਖਾਈਆਂ ਉਹਦੇ ਵਿੱਚ ਨਜ਼ਰ ਆ ਰਿਹਾ ਕਿ ਇੱਕ ਹੈਪੀ ਫੈਮਿਲੀ ਲੱਗ ਰਹੀ ਆ।
ਜੀ, ਮੈਂ ਪੂਰਾ ਪਿੰਡ ਗਵਾਹ ਆ ਮੇਰਾ, ਠੀਕ ਹੈ, ਕਿਸ ਤਰ੍ਹਾਂ ਮੈਂ ਬੱਚਿਆਂ ਨੂੰ ਪਿਆਰ ਨਾਲ ਉੱਥੇ ਪੜ੍ਹਾਇਆ ਲਿਖਿਆ ਪਾਲਿਆ, ਠੀਕ ਹੈ ਨਾ।
ਬੱਚਿਆਂ ਦੀ
ਟੀਚਰ ਵੀ ਪ੍ਰਿੰਸੀਪਲ ਵੀ ਇੰਨਾ ਹੈਰਾਨ ਸੀ ਕਿ ਵੀ ਤੂੰ ਬੇਗਾਨਿਆਂ ਨੂੰ ਇੰਨਾ ਪੜ੍ਹਾ ਕੇ ਸਕਾ ਬਾਪ ਨਹੀਂ ਇੱਦਾਂ ਕਰਦਾ ਜਿੱਦਾਂ ਤੂੰ।
ਹੁਣ ਕਿੰਨੀ ਦੇਰ ਹੋ ਗਈ ਉਹਨਾਂ ਨੂੰ ਵਿਆਹ ਨੂੰ?
4 ਦਿਨ ਹੋ ਗਏ ਅੱਜ।
ਤੇ ਬੱਚਿਆਂ ਦੀ ਕੋਈ ਕਾਲ ਨਹੀਂ ਆਈ?
ਬੱਚਿਆਂ ਤੋਂ ਉਹਨੇ ਸਿਖਾ ਦਿੱਤਾ ਕਿ ਨਹੀਂ ਅਸੀਂ ਉੱਥੇ ਨਹੀਂ ਜਾਣਾ ਇੱਦਾਂ ਇੰਨੀ, ਜਿਸ ਤਰ੍ਹਾਂ ਪਹਿਲੇ ਬਾਪ ਨੂੰ ਕਹਿੰਦੇ ਸੀ ਨਹੀਂ ਇਹ ਸਾਡਾ ਪੇ ਨਹੀਂ ਹੈਗਾ ਨਾ, ਉਸ ਤਰ੍ਹਾਂ ਨਾ ਫੋਟੋ ਦਿਖਾਣੀ ਸੀ। ਇਹ ਮੈਂ ਪੁੱਛਿਆ ਕੌਣ ਆ, ਫੋਟੋ ਦੇ ਫੋਨ 'ਤੇ ਸੀਗੀ ਉਸ ਬੰਦੇ ਇਨਸਾਨ ਦੀ ਜਿਹਨਾਂ ਨਾਲ ਪਹਿਲਾਂ ਵਿਆਹ ਹੋਇਆ ਸੀਗਾ। ਉਹ ਕਹਿੰਦੇ ਅਸੀਂ ਨਹੀਂ ਇਹਨੂੰ ਜਾਣਦੇ, ਇਹ ਪਾਪੀ ਆ। ਇੱਕ ਰਾਵਣ ਨੂੰ ਬਣਾਤਾ ਸੀਗਾ, ਉਹ ਉਸ ਤਰ੍ਹਾਂ ਰਾਖਸ਼, ਉਹ ਰਾਖਸ਼ ਉਹ ਮੈਨੂੰ ਨਹੀਂ ਸਾਬਤ ਕਰ ਦਿੱਤਾ, ਠੀਕ ਹੈ ਨਾ।
ਤੇ ਹੁਣ ਦੂਜਾ ਰਾਵਣ ਤੁਸੀਂ ਆ। ਅੱਛਾ,
ਪਰ ਮੇਰਾ ਮਕਸਦ ਤਾਂ ਇਹੀ ਹੈ ਕਿ ਵੀ ਜਿਹੜਾ ਗਰੋਹ ਨਾ ਇਸ ਤਰ੍ਹਾਂ ਪੈਸੇ ਇਕੱਠੇ ਕਰਨਾ ਜਾਂ ਲੁੱਟ ਲਿਆ ਕੁਛ ਵੀ ਆ,
ਹੁਣ ਟੋਟਲ ਲਾਸ ਕਿੰਨਾ ਤੁਹਾਡਾ? ਦੇਖੋ, ਜਿਹੜੀ ਮਨ ਦੀ ਸ਼ਾਂਤੀ ਆ, ਮਨ ਦੀ ਸ਼ਾਂਤੀ ਸਭ ਤੋਂ ਵੱਡਾ ਲਾਸ ਹੁੰਦਾ।
ਲਾਸ ਨਹੀਂ ਜੀ।
ਪਰ ਜੇ ਤੁਸੀਂ ਜਿਵੇਂ ਪੁਲਿਸ ਕੰਪਲੇਂਟ ਵੀ ਦਿੱਤੀ ਆ, ਆਪਾਂ ਦੇਖ ਲਈ ਆ, ਸਾਨੂੰ ਵੀ ਐਫੀਡੇਵਿਟ ਦਿੱਤਾ ਤੁਸੀਂ, ਉਹ ਜਿਹੜਾ ਤੁਹਾਡਾ ਫਾਈਨੈਂਸ਼ੀਅਲੀ ਲਾਸ ਹੈ ਉਹ ਕਿੰਨਾ?
ਹਾਂਜੀ ਹਾਂਜੀ। ਦੇਖੋ ਜੀ, ਮਨ ਦੀ ਸ਼ਾਂਤੀ ਤਾਂ ਕਦੇ ਪੂਰੀ ਨਹੀਂ ਹੁੰਦੀ। ਪਤਾ ਕੀ ਗੱਲ ਹੈ, ਜਿਹੜਾ ਪੈਸਾ ਆ ਨਾ, ਪੈਸਾ ਹੁਣ ਦੱਸੀ ਤਾਂ ਜੋ ਮੇਰਾ ਬਾਹਰ ਕੁਵੈਤ ਜਾਂਦਾ ਸੀਗਾ, ਜੋ ਇਹਨੇ ਮੈਨੂੰ ਕਿਹਾ ਕਿ ਤਰ੍ਹਾਂ ਦਾ ਨਾ ਮੇਰੀ ਡੰਡਾ ਹੀ ਚਾੜੇ ਦੇ, ਨਹੀਂ ਤੂੰ ਬਾਹਰ ਜਾ, ਬਾਹਰ ਜਾ, ਬਾਹਰ ਜਾ, ਠੀਕ ਹੈ।
ਉਹ ਨਹੀਂ ਹੁੰਦੀ।
1 ਲੱਖ ਸਿਰਫ ਕੈਸ਼ ਉਹਦੇ ਕੋਲ ਮੇਰਾ ਸੀਗਾ, ਜੋ ਮੈਂ ਬਾਹਰੋਂ ਵੀ ਕਮਾਇਆ ਸੀ, ਇੱਥੇ ਵੀ ਲੋਨ ਲਾਨ ਚੱਕੇ ਕੁਛ ਵੀ ਆ, ਠੀਕ ਹੈ ਨਾ। ਇੱਕ ਮੁੰਦੀ ਤੋਂ ਦੁਬਈ ਤੋਂ ਲੈ ਕੇ ਆਇਆ ਸੀਗਾ, ਝਾਂਜਰਾਂ ਜੋ ਸੀਗੀਆਂ ਮੈਂ ਲੈ ਕੇ ਦਿੱਤੀਆਂ ਹੋਈਆਂ। ਉਹਦੀ ਖੁਆਇਸ਼ ਉੱਥੋਂ ਨੰਗੇ ਆਏ ਸੀ, ਕੰਨ ਵੀ ਉਹਦੇ ਦੂਏ ਸੀਗੇ, ਪੈਰਾਂ 'ਚ ਚੱਪਲਾਂ ਵੀ ਨਹੀਂ ਸੀ, ਜੋ ਮੈਂ ਲੈ ਕੇ ਸਭ ਕੁਛ ਹਰ ਚੀਜ਼ ਉਹਦੀ ਪੂਰੀ ਪੂਰੀ ਕੀਤੀ ਹੋਈ ਸੀ। ਉਹ ਅਲੱਗ ਚੀਜ਼ ਹੈ।
ਜਦੋਂ ਮੈਰਿਜ ਹੋ ਗਈ ਉਸ ਤੋਂ ਬਾਅਦ ਤੁਸੀਂ ਇਕੱਠੇ ਰਹੇ ਆ, ਮਤਲਬ ਇਕੱਠੇ ਕੰਮ ਕੀਤਾ ਕਿ ਅਲੱਗ-ਅਲੱਗ ਕੰਮ ਕੀਤਾ?
ਕੰਮ ਨਹੀਂ, ਕੰਮ ਤਾਂ ਮੈਂ ਹੀ ਕੀਤਾ ਉੱਥੇ। ਹਾਂ ਨਹੀਂ, ਉਹ ਘਰੇ ਇੱਕ ਸਿਲਾਈ ਦੀ ਮਸ਼ੀਨ ਸੀ ਉੱਥੇ, ਮਾੜਾ ਮੋਟਾ ਉਹ ਕਰਦੀ ਰਹੀ ਆ।
ਤੇ ਉਸ ਤੋਂ ਬਾਅਦ ਉਹ ਘਰੇ ਰਹੇ ਆ,
ਉਹ ਵੀ ਨਾ ਫੈਕਟਰੀ ਕੰਮ ਨਹੀਂ ਉਹਨੇ ਕੀਤਾ, ਮੈਂ ਕੀਤਾ।
ਮਤਲਬ ਫੈਕਟਰੀ 'ਚ ਕੰਮ ਨਹੀਂ ਕੀਤਾ।
ਇਹ ਆ ਕਿ ਲੋਕ ਮੇਰੇ ਨਾਲ ਪਿਆਰ ਬਹੁਤ ਕਰਦੇ, ਪਿੰਡ ਦੇ ਲੋਕ। ਉਹ ਕਹਿੰਦੇ ਜੱਸੀ ਤੇਰਾ ਵਿਆਹ ਹੋ ਗਿਆ, ਅਸੀਂ ਤੇਰੀ ਤੀਵੀਂ ਕੋਲ ਸੂਟ ਸਮਾਣੇ ਆ। ਉਹ ਵਿਚਾਰੇ ਆਉਂਦੇ ਰਹੇ ਉੱਥੇ, ਸਾਰੇ ਹੀ ਲੋਕ ਆਉਂਦੇ ਰਹੇ ਵੀ ਜੱਸੀ ਤੇਰੀ ਕਾਲੀ ਕੋਲ ਸੂਟ ਜੀ।
ਹੁਣ ਲਾਸਟ ਸਵਾਲ, ਤੁਹਾਨੂੰ ਉਹਨਾਂ ਤੋਂ ਕੋਈ ਮੈਸੇਜ ਆਇਆ ਜਾਣ ਤੋਂ? 4 ਦਿਨ ਹੋ ਗਏ ਤੁਸੀਂ ਕਹਿੰਦੇ ਗਿਆ ਨੂੰ, ਕੋਈ ਮੈਸੇਜ ਆਇਆ ਵਾਪਸ?
ਨਹੀਂ, ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਮੈਂ ਘਰੇ ਆਇਆ, ਤੂੰ ਕਿੱਥੇ ਆ?
ਹਾਂ,
ਕਹਿੰਦੀ ਮੈਂ ਚਲ ਗਈ ਆ ਉਸ ਪਿੰਡ।
ਆ ਜਿੱਥੇ ਸਹੁਰੇ ਪਿੰਡ ਆ।
ਹਾਂ, ਉਸ ਪਿੰਡ ਚਲੇ ਗਈ ਆ ਮੇਰੀ, ਮੈਂ ਨਹੀਂ ਆਉਣਾ ਹੈਗਾ ਇੱਦਾਂ ਤੇ ਫਲਾਣਾ ਗੱਲਬਾਤ ਹੈ। ਮੈਂ ਕਿਹਾ ਵੀ ਮੈਂ ਜੇ ਕੁੰਡਾ ਖੋਲ੍ਹਿਆ, ਅੰਦਰ ਦੇਖਿਆ ਹਰ ਚੀਜ਼ ਗਿਆ। ਮੈਂ ਕਿਹਾ ਉਹ ਕਿੱਥੇ ਆ? ਕਹਿੰਦੀ ਮੈਂ ਇੱਕ ਸਾਲ ਤੇ ਤੋਂ ਰਹੀ ਹਾਂ, ਮੈਂ ਉਹਦਾ ਕਿਰਾਇਆ ਪੂਰਾ ਕਰ ਲਿਆ।
ਅੱਛਾ, ਮਤਲਬ ਪਿਆਰ ਨਾਲ ਰਹਿਣ ਦਾ ਮਤਲਬ ਕਿਰਾਇਆ ਆ,
ਕਹਿੰਦੀ ਮੈਂ ਇੱਕ ਸਾਲ ਤੇਰਾ ਟਾਈਮ ਸਾਰ, ਹਾਂ ਕਹਿੰਦੀ ਮੈਂ ਇੱਕ ਸਾਲ ਤੇ ਤੋਂ ਰਹੀ ਹਾਂ ਤੇ ਉਹਦਾ ਮੈਂ ਆਪਣਾ ਉਹ ਕਰ ਲਿਆ ਪੂਰਾ, ਠੀਕ ਹੈ।
ਕਿਰਾਇਆ ਵਸੂਲ ਕਰ ਲਿਆ।
ਮੈਂ ਕਿ ਬਾਹਰ ਆਹ ਤਾਂ ਕੋਈ ਇਨਸਾਨ ਵਾਲੀ ਗੱਲ ਨਹੀਂ ਹੈਗੀ, ਰੋਲ ਕੇ ਗਈ ਆ।
ਹੁਣ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਅਸੀਂ ਕਾਲਪਨਿਕ ਨਾਂ ਲਿਆ, ਉਹਨਾਂ ਦਾ ਪਿੰਡ ਦਾ ਜ਼ਿਕਰ ਨਹੀਂ ਕੀਤਾ, ਉਹਨਾਂ ਦਾ ਕੋਈ ਐਡਰੈਸ ਨਹੀਂ ਦੱਸਿਆ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਇਸ ਵੀਡੀਓ ਰਾਹੀਂ?
ਕੋਈ ਪੁਲਿਸ ਕੰਪਲੇਂਟ ਮੈਂ ਕਰ ਦਿੱਤੀ ਹੈ। ਜੇਕਰ ਉਹ ਮੇਰਾ ਜੋ ਪੈਸਾ ਲੈ ਗਈ ਉਹ ਵਾਪਸ ਕਰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਮੈਂ ਅੱਗੇ ਤੋਂ ਉਹਦਾ ਮੀਡੀਆ ਦੇ ਵਿੱਚ ਉਹਦਾ ਨਾਂ ਨਸ਼ਰ ਕੀਤਾ ਜਾਵੇਗਾ, ਉਹਦੇ ਮਾਂ ਬਾਪ ਦਾ, ਠੀਕ ਹੈ ਨਾ। ਉਹਦੇ ਪਿੰਡ ਜਾ ਕੇ ਸਾਰਾ ਸਾਹਮਣੇ ਉਹਦਾ ਨਾ ਜੋ ਭਾਂਡਾ ਉਹ ਭੰਨੂਗਾ ਜਾ ਕੇ, ਜੋ ਕੁਛ ਵੀ ਉਹਨੇ ਮਾੜਾ ਮੇਰੇ ਨਾਲ ਕੀਤਾ ਹੋਇਆ ਆ ਜੀ।
ਮਤਲਬ ਤੁਹਾਡੇ ਦਿਲ ਤੇ ਇੰਨੀ ਸੱਟ ਲੱਗ ਗਈ ਆ, ਹੁਣ ਤੁਸੀਂ ਇਹ ਚਾਹੁੰਦੇ ਹੋ ਕਿ ਉਹ ਵਾਪਸ ਆ ਜਾਣ,
ਸੱਟ ਹਾਂਜੀ ਜੀ, ਵਾਪਸ ਆਵੇ ਤੇ ਔਰ ਮੇਰਾ ਜੋ ਚੋਰੀ ਕਰਕੇ ਲੈ ਗਈ ਆ ਉਹ ਸਾਰਾ ਕੁਛ ਮੈਨੂੰ ਵਾਪਸ ਮਿਲਣਾ ਚਾਹੀਦਾ ਹੈ
ਵਸਾਉਣਾ ਚਾਹੁੰਦੇ ਦੁਬਾਰਾ ਤੇ
ਜੀ।
ਵਸਾਉਣਾ ਵੀ ਚਾਹੁੰਦੇ ਹੋ?
ਹਾਂਜੀ, ਬਸਾਉਣਾ ਵੀ ਚਾਹੁੰਦੇ ਹਾਂ।
ਤੇ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਲੱਗਦਾ ਤੁਸੀਂ ਕਨਫਿਊਜ਼ ਹੋ।
ਨਹੀਂ, ਕਨਫਿਊਜ਼ ਨਹੀਂ, ਪਤਾ ਕੀ ਗੱਲ ਹੈ ਵੀਰ ਜੀ, ਇੱਕ ਘਰ ਬਸ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ।
ਚਲੋ ਕਿਸੇ ਦਾ ਪਹਿਲਾਂ ਉੱਜੜਿਆ ਤਾਂ ਤੁਹਾਡਾ ਵਸਿਆ ਸੀ, ਜੇ ਉਹੀ ਬਸ। ਹੁਣ ਈਵਨ ਆਮ ਕਨਫਿਊਜ਼ ਸਾਰੀ ਗੱਲ ਸੁਣ ਕੇ, ਪਰ ਅਸੀਂ ਸਿਰਫ ਇੱਥੇ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜੀ ਗੱਲ ਇਹ ਇਹਨਾਂ ਨੇ ਕਹੀ ਹੈ ਕਿ ਸ਼ਾਦੀ ਕਰਾਉਣੀ ਗੱਲ ਚੰਗੀ ਹੈ, ਘਰ ਵਸਾਉਣਾ ਗੱਲ ਚੰਗੀ ਹੈ, ਲੇਕਿਨ ਜਿਹਨਾਂ ਸ਼ਾਦੀ ਹੋ ਰਹੀ ਹੈ ਜ਼ਰੂਰ ਇੱਕ ਵਾਰੀ ਪੁੱਛ ਪੜਤਾਲ ਕਰ ਲਿਆ ਕਰੋ। ਬਜ਼ੁਰਗ ਵੀ ਇਹੀ ਕਹਿੰਦੇ ਆ ਕਿ ਦਿਉੜੀ ਤੋਂ ਹੀ ਘਰ ਦੇ ਭਾਗ ਪਤਾ ਲੱਗ ਜਾਂਦੇ ਆ। ਜੇ ਕਿਸੇ ਨਾਲ ਸ਼ਾਦੀ ਕਰਨੀ ਇੱਕ ਵਾਰੀ ਉਹਦੇ ਘਰ ਜ਼ਰੂਰ ਜਾਓ, ਵਿਚੋਲਾ ਆ ਉਹਨੂੰ ਨਾਲ ਲੈ ਕੇ ਜਾਓ, ਆਪਣੇ ਮਾਪਿਆਂ ਨੂੰ ਨਾਲ ਲੈ ਕੇ ਜਾਓ, ਪੂਰੀ ਪੈਰਵੀ ਕਰਕੇ ਪੂਰੀ ਜਾਂਚ ਪੜਤਾਲ ਕਰਕੇ ਫਿਰ ਸ਼ਾਦੀ ਕਰੋ। ਜੇ ਕਾਹਲੀ ਕਰੋਗੇ ਜੇ ਬਿਨਾਂ ਦੱਸੇ ਮਤਲਬ ਕਾਹਲੀ ਕਰੋਗੇ, ਇੱਕੋ ਦਮ ਤੁਹਾਨੂੰ ਇਹ ਤੇ ਇਸ਼ਕ ਸਵਾਰ ਹੋ ਜਾਂਦਾ ਦਿਮਾਗ ਤੇ, ਤੁਸੀਂ ਸੋਚਦੇ ਕਿ ਮੈਂ ਬਸ ਇਹਨਾਂ ਕਰਾਈ ਲਵਾਂ ਸ਼ਾਦੀ, ਤਾਂ ਕਈ ਵੇਲੇ ਦਾ ਧੋਖਾ ਵੀ ਹੋ ਜਾਂਦਾ। ਔਰ ਇਹਨਾਂ ਨੇ ਤਾਂ ਬਹੁਤ ਗੰਭੀਰ ਆਰੋਪ ਲਾਏ ਆ ਵੀ ਕੋਈ ਰੈਕਟ ਚੱਲ ਰਿਹਾ, ਗਰੋਹ ਆ। ਹੁਣ ਉਹ ਕੀ ਕੋਈ ਰੈਕਟ ਸੱਚੀ ਚੱਲ ਰਿਹਾ, ਕੋਈ ਗਰੋਹ ਹੈਗਾ ਕਿ ਨਹੀਂ ਹੈਗਾ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਹਨਾਂ ਨੇ ਇਹ ਗੱਲ ਆਖੀ ਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਜੇਕਰ ਜਿਹੜੀ ਇਹਨਾਂ ਦੀ ਵਾਈਫ ਆ, ਸੋ ਕਾਲਡ ਵਾਈਫ, ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਜੇ ਪਹਿਲੇ ਨਾਲ ਤਲਾਕ ਨਹੀਂ ਹੋਇਆ ਤਾਂ ਇਹਨਾਂ ਨਾਲ ਸ਼ਾਦੀ ਕਿਵੇਂ ਹੋਗੀ? ਜੇਕਰ ਇਹ ਕਹਿੰਦੇ ਆ ਕਿ ਵਾਪਸ ਆ ਕੇ ਇਹਨਾਂ ਨਾਲ ਸੌਰਟ ਆਊਟ ਕਰਦੀ ਆ ਤਾਂ ਗੱਲ ਇੱਥੇ ਠੱਪ ਕਰਨਗੇ ਇਹਨਾਂ ਦੇ ਕਹਿਣ ਦੇ ਮੁਤਾਬਿਕ। ਪਰ ਜੇ ਉਹ ਨਹੀਂ ਆਉਂਦੇ ਤਾਂ ਕਹਿੰਦੇ ਕਿ ਮੈਂ ਮੀਡੀਆ ਲੈ ਕੇ ਉਹਨਾਂ ਦੇ ਪਿੰਡ ਜਾਵਾਂਗਾ। ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਮਾਮਲਾ ਭਖੇ ਨਾ, ਸੌਰਟ ਆਊਟ ਹੋਵੇ। ਪਰ ਹਾਂ, ਜੇ ਉਹਨਾਂ ਨੇ ਆਪਣੇ ਪਹਿਲੇ ਹਸਬੈਂਡ ਦੇ ਹੁੰਦੇ ਹੋਏ ਇਹਨਾਂ ਨਾਲ ਸ਼ਾਦੀ ਕੀਤੀ ਆ ਤਾਂ ਬਹੁਤ ਬਹੁਤ ਵੱਡਾ ਧੋਖਾ।
ਇੱਕ ਸਬੂਤ ਪਏ ਆ, ਸਬੂਤ
ਸਬੂਤ ਤੁਸੀਂ ਚਲੋ ਤਸਵੀਰਾਂ ਸਾਨੂੰ ਦਿਖਾ ਦਿੱਤੀਆਂ, ਅਸੀਂ ਦੇਖ ਲਈਆਂ।
ਜੋ ਵੋਟ ਕਾਰਡ ਹਰ ਚੀਜ਼ ਉਹਦੀ ਬਣੀ ਹੋਈ ਹੈ ਜੀ, ਸਭ ਕੁਝ ਬਣਿਆ, ਸ਼ਡਿਊਲ ਕਾਸਟ ਸਰਟੀਫਿਕੇਟ ਉਹਦਾ ਬਣਿਆ ਹੋਇਆ, ਹਰ ਚੀਜ਼ ਬਣੀ ਹੋਈ, ਜੋ ਕਾਨੂੰਨੀ ਉਹ ਫਸ ਰਹੀ ਹੈ।
ਅੱਛਾ, ਵੋਟਰ ਕਾਰਡ ਸਭ ਕੁਝ ਬਣਿਆ। ਚਲੋ ਇਹ ਫਿਰ ਹਾਂ, ਜੇ ਸ਼ਾਦੀ ਪਹਿਲਾਂ ਹੋਈ ਹੈ ਔਰ ਇਹਨਾਂ ਨਾਲ ਫਿਰ ਦੂਜੀ ਸ਼ਾਦੀ ਕੀਤੀ ਹੈ, ਚਲੋ ਤਾਂ ਅਸੀਂ ਤਾਂ ਇਹੀ ਕਹਿੰਦੇ ਕਿ ਬਚੋ, ਸਿਰਫ ਲੁੱਟਾਂ ਖੋਹਾਂ ਮਾਰ ਕਟਾਈ ਵਾਲੇ ਤੋਂ ਬਚਣ ਦੀ ਲੋੜ ਨਹੀਂ।
ਬੱਚੇ ਸਕੂਲ ਦੇ ਵਿੱਚ ਲੱਗੇ ਮੇਰੇ ਨਾਮ ਤੇ ਲੱਗੇ ਹੋਏ ਆ, ਹਰ ਚੀਜ਼ ਉਹਦਾ ਹੈ ਬਣਿਆ ਹੋਇਆ।
ਤੁਹਾਡੇ ਨਾਲ ਜਿਹੜਾ ਪਿਆਰ ਕਰਕੇ ਭਰਮਾ ਕੇ ਵੀ ਤੁਹਾਡੀ ਜ਼ਿੰਦਗੀ ਚ ਆਉਂਦਾ, ਉਹਨਾਂ ਕੋਲੋਂ ਵੀ ਬਚੋ। ਪਤਾ ਨਹੀਂ ਕਿਹੜੇ ਵੇਲੇ ਤੁਹਾਨੂੰ ਬਾਅਦ ਚ ਪਤਾ ਲੱਗਣਾ ਕਿ ਧੋਖਾ ਹੋ ਗਿਆ।
ਜੀ ਜੀ।
ਬਣੇ ਰਹਿਣਾ ਵੀ ਨਵਾਂ ਸ਼ਹਿਰ ਛੋਟੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ, ਬਹੁਤ ਜਲਦ ਫਿਰ ਤੋਂ ਮਿਲਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।